ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਹ ਭਾਰਤੀ ਕਿਸਾਨ ਯੂਨੀਅਨ ਵਾਲੇ ਅੱਜ ਚਿੱਪ ਵਾਲੇ ਮੀਟਰ ਪੱਟ ਰਹੇ ਨੇ ਤੇ ਤੁਹਾਨੂੰ ਲਾਈਵ ਅਸੀਂ ਵੀਡੀਓ ਦਿਖਾਉਂਦੇ ਹਾਂ ਜੀ। ਦੇਖੋ ਧਿਆਨ ਨਾਲ ਕੀ ਪ੍ਰੋਗਰਾਮ ਹੈ ਜੀ। ਲਓ ਜੀ, ਹਾਂਜੀ ਪ੍ਰਧਾਨ ਸਾਹਿਬ, ਇੱਕ ਮਿੰਟ ਜੀ।
ਆਜੋ ਜੀ, ਆਜੋ।
ਭਾਈ ਨਾਰੇ ਲਾਓ।
ਇਹਦੇ ਖਲੋ ਆਏ।
ਇਹ ਪ੍ਰਧਾਨ ਸਾਹਿਬ ਕੀ ਕਰ ਰਹੇ ਜੀ ਅੱਜ?
ਅਸੀਂ ਜੀ, ਸਾਨੂੰ ਜਿਹੜੀ ਕਿਸਾਨ ਜਥੇਬੰਦੀ ਵੱਲੋਂ ਕਾਲ ਆਈ ਸੀ ਵੀ ਜਿਹੜੇ ਆਪਣੇ ਚਿੱਪ ਵਾਲੇ ਮੀਟਰ ਨੇ, ਉਹ ਜਿਹੜਾ ਕੋਈ ਪਟਾਉਣਾ ਚਾਹੁੰਦਾ ਹੈਗਾ, ਉਹ ਅੱਜ ਪੱਟ ਕੇ ਤੇ ਆਪਣੇ ਬਿਜਲੀ ਬੋਰਡ ਉੱਥੇ ਜਾ ਕੇ ਜਮ੍ਹਾਂ ਕਰਾਉਣੇ ਨੇ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ। ਜੇ ਮੰਨ ਲਓ ਮੰਨ ਲਓ ਦੂਰ ਹੈ ਕੋਈ ਤੇ ਤੁਹਾਨੂੰ ਵੀ ਕਰਾ ਸਕਦੇ ਕੀ ਪ੍ਰੋਗਰਾਮ?
ਰਜਾਮੰਦਗੀ ਨਾਲ।
ਹਾਂ, ਬਿਲਕੁਲ ਸਾਡੇ ਨਾਲ ਸੰਪਰਕ ਕਰ ਸਕਦਾ ਹੈ ਤੇ ਜਿੱਥੇ ਵੀ ਕਿਸੇ ਦਾ ਲੱਗਿਆ ਹੋਇਆ ਮੀਟਰ ਹੈ, ਉਹ ਅਸੀਂ ਪੁੱਟ ਕੇ ਤੇ ਆਪਣੇ ਉੱਥੇ ਦਫ਼ਤਰ ਪਹੁੰਚਾਉਣੇ ਨੇ ਅੱਜ।
ਅੱਛਾ ਜੀ। ਹਾਂ ਵੀ ਤੁਹਾਨੂੰ ਫੋਨ ਕਰ ਦੇਣ ਹੈ ਜਾਂ ਇੱਥੇ ਆਏ ਤੁਹਾਨੂੰ ਬੁੱਲੇ ਪਿੰਡ ਬੁੱਲਾ ਰਾਏ ਇਹ ਉਤਾੜ।
ਸਾਨੂੰ ਫੋਨ ਕਰ ਲੈਣ ਜਿਵੇਂ ਮਰਜ਼ੀ ਸਾਡੇ ਨਾਲ। ਬੋਲਰ ਹੈ ਉਤਾੜ।
ਹਾਂ ਜੀ। ਹਾਂ ਪ੍ਰਧਾਨ ਸਾਹਿਬ, ਕੀ ਪ੍ਰੋਗਰਾਮ, ਸੱਚੀ ਗੱਲ ਹੈ ਜੀ?
ਇਹ ਸੱਚੀ ਗੱਲ ਬਿਲਕੁਲ।
ਅੱਛਾ ਜੀ।
ਇਹ ਤਾਂ ਜੋ ਜਥੇਬੰਦੀ ਗੱਲ ਕਰ ਇੱਧਰ ਮੇਰੇ ਨਾਲ, ਜੋ ਜਥੇਬੰਦੀ ਕਹੇਗੀ ਉਹੀ ਹੋਣਾ।
ਇਹ ਵਾਹ ਜੀ।
ਠੀਕ ਹੈ।
ਬਿਲ-
ਅੱਛਾ, ਇਹ ਉੱਤੋਂ ਪੰਜਾਬ
ਪੰਜਾਬ ਪੰਜਾਬ ਪੰਜਾਬ ਸਾਰੇ ਕਿਸਾਨ, ਹਾਂਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜੀ।
ਸਾਰੇ ਭਾਰਤੀ ਕਿਸਾਨ ਯੂਨੀਅਨ ਦਾ ਐਲਾਨ ਹੈ ਵੀ ਤੁਸੀਂ ਚਿੱਪ ਵਾਲੇ ਮੀਟਰ। ਅੱਛਾ ਜੀ, ਵੀ ਮੀਟਰ ਪੱਟ ਕੇ ਤੁਸੀਂ ਬਿਜਲੀ ਦਫ਼ਤਰ ਜਮ੍ਹਾਂ ਕਰਾਉਣੇ ਨੇ।
ਹਾਂ, ਬਿਜਲੀ ਦਾ ਤੋਂ ਜੇ ਕੋਈ ਆਏਗਾ ਬਿਜਲੀ ਵਾਲਾ ਤੇ ਅਸੀਂ ਉਹਨਾਂ
ਅੱਛਾ, ਹੋਰ
ਉਹ ਸਾਰੀ ਜ਼ਿੰਮੇਵਾਰੀ
ਨੂੰ ਸਾਡੀ ਜ਼ਿੰਮੇਵਾਰੀ।
ਨਹੀਂ ਕੋਈ ਇਹ ਕਿਸਾਨ ਕਿਉਂ ਪਟਾਉਣਾ ਚਾਹਵੇ ਦਾ ਕੀ, ਕਿਉਂ, ਕਾਹਦੇ ਵਾਸਤੇ, ਕੀ ਚੱਕਰ ਹੈ?
ਕਿਸਾਨ ਜਥੇਬੰਦੀ।
ਇਹਦੇ ਹੀ ਧੋਖਾ ਹੈ ਜੀ।
ਅੱਛਾ ਜੀ, ਕੀ?
ਹਾਂ, ਇਹਦੇ 'ਚ ਬਹੁਤ ਗਰਾਰੀ ਵਾਲੇ ਮੀਟਰ ਲਾਉਣ, ਇਹ ਚਿੱਪ ਵਾਲੇ ਲਾ ਕੇ ਆਪਦੇ ਘਰੇ ਰੱਖਣ।
ਅੱਛਾ ਜੀ। ਅੱਛਾ ਜੀ।
ਹਾਂਜੀ,
ਕੀ ਇਹ ਕੀ ਯੂਨਿਟ ਜ਼ਿਆਦਾ ਸਾੜਦੇ ਨੇ ਜਾਂ ਕੀ ਕਾਰਨ ਹੈ ਜੀ?
ਯੂਨਿਟ ਇਹ ਨੁਕਸਾਨ ਯੂਨਿਟ ਵੀ ਜ਼ਿਆਦਾ ਤੇ ਬਿੱਲ ਵੀ ਜ਼ਿਆਦਾ ਆਉਂਦਾ ਇਹਨਾਂ ਦਾ।
ਇਹ ਸਾਡੀ ਰੇਂਜ ਤੋਂ ਬਾਹਰ ਨੇ।
ਅੱਛਾ।
ਹਾਂਜੀ,
ਇਹ ਜੀ ਕਿਸਾਨ ਜ- ਕਿਸਾਨਾਂ ਦੀ, ਜ਼ਿਮੀਂਦਾਰ ਦੀ ਰੇਂਜ ਤੋਂ ਬਾਹਰ ਨੇ ਮੀਟਰ।
ਅੱਛਾ, ਨਹੀਂ ਕਈ ਕਹਿੰਦੇ ਨੇ ਵੀ ਇਹ ਮੀਟਰ ਐਵੇਂ ਹੀ ਚੱਲੀ ਜਾਂਦੇ ਨੇ।
ਇਹ ਕਨੈਕਸ਼ਨ ਇਹਦਾ ਕੱਟਣ ਦੇ ਬਾਵਜੂਦ ਵੀ ਚੱਲੀ ਜਾਂਦਾ।
ਐਵੇਂ ਚੱਲੀ ਜਾਂਦੇ, ਬਿਜਲੀ ਤੋਂ ਬਗੈਰ ਹੀ ਚੱਲੀ ਜਾਂਦੇ ਨੇ। ਉਹ ਯੂਨਿਟਾਂ ਐਵੇਂ ਟਿਕ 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 ਦੀ ਆਵਾਜ਼ ਆਈ ਜਾਂਦੀ ਹੈ ਬਿਜਲੀ ਤੋਂ ਬਗੈਰ ਹੀ।
ਅੱਛਾ, ਮੰਨ ਲਓ ਤੁਸੀਂ ਲਾਈਟ ਨਹੀਂ ਜਗਾਈ ਤਾਂ ਵੀ ਚੱਲੀ ਜਾਣਗੇ।
ਆ, ਨਾ ਨਾ, ਚੱਲ ਤਾਂ ਵੀ ਚੱਲੀ ਜਾਂਦੇ ਆ ਜੀ।
ਲਓ ਜੀ, ਸੁਣ ਲਓ ਜੀ ਸਰਕਾਰੇ, ਤੇ ਆਹ ਲੋਕਾਂ ਸੁਣੋ ਤੁਸੀਂ ਫਰਿਆਦ।
ਇਹ ਸਾਰੇ ਜਥੇਬੰਦੀਆਂ ਦਾ ਇੱਕੋ ਐਲਾਨ ਹੈ
ਉਤਲਾ ਵੀ ਖੋਲ ਜਾਂਦਾ, ਉਤਲਾ ਉਤਲਾ
ਠੀਕ ਹੈ ਜੀ।
ਵੀ ਇਹ ਮੀਟਰ ਪੱਟੇ ਪੱਟ ਰਹੇ ਨੇ ਸਾਰਿਆਂ, ਜਿਹੜਾ ਰਜਾਮੰਦੀ ਨਾਲ ਪਟਾਏਗਾ ਉਹਨੇ ਪੱਟਾਂਗੇ, ਜਿਹੜਾ ਕਹੇਗਾ ਨਹੀਂ ਪੱਟਣਾ ਤੇ ਉਹਨਾਂ ਧੱਕਾ ਨਹੀਂ ਕੀਤਾ ਜਾਏਗਾ।
ਹਾਂ, ਨਹੀਂ ਨਹੀਂ, ਉਹ ਤਾਂ ਬਿਲ ਠੀਕ ਹੈ, ਵਾਹ ਜੀ ਵਾਹ। ਹਾਂਜੀ ਸੋਹਣ ਸਿੰਘ, ਠੀਕ ਹੋ ਰਿਹਾ ਕੰਮ ਜੀ?
ਠੀਕ ਹੈ ਜੀ, ਠੀਕ। ਉਹ ਤਾਂ ਦੱਸ ਦਿਓ, ਕੋਈ ਗੱਲ ਨਹੀਂ, ਥੋੜਾ ਜਿਹਾ ਅੱਗੇ ਹੋ ਜਾਓ।
ਦੋਵੇਂ ਨਾਟ ਉੱਪਰ ਉੱਪਰਲਾ ਨਾਟ ਵੀ। ਹਾਂ, ਆ ਥੱਲੇ ਕਰੇਂਗਾ।
ਕਿਉਂਕਿ ਜ਼ਿਮੀਂਦਾਰ ਜਿਹੜੇ ਮਾੜੇ ਬੰਦੇ ਨੇ, ਉਹ ਇਸ ਚਿੱਪ ਵਾਲੇ ਮੀਟਰ ਦਾ ਬਿੱਲ ਨਹੀਂ ਤਾਰ ਸਕਦੇ। ਹਾਲਾਂਕਿ ਤਿੰਨ ਸੌ ਯੂਨਿਟ ਮਾਫ ਹੀ ਮਹੀਨੇ ਦਾ, ਪਰ ਕਿਸਾਨ ਕਹਿੰਦੇ ਵੀ ਫਿਰ ਵੀ ਬਿੱਲ ਫਿਰ ਵੀ ਆਈ ਜਾਂਦਾ ਜੀ। ਯਾਨੀ ਕਿ ਛੇ ਯੂਨਿਟ ਬਹੁਤ ਜ਼ਿਆਦਾ ਹੁੰਦਾ ਹੈ, ਦਸ ਯੂਨਿਟ ਰੋਜ਼ ਦੇ ਨੇ।
ਇਹਨੂੰ ਪਹਿਲਾਂ ਆਓ ਆਓ ਵੇਖ, ਇੱਕ ਮਿੰਟ ਲਾ ਦੇ ਮੀਟਰ ਲਾ ਦੇ।
ਤੇ ਆਹ ਤੁਹਾਨੂੰ ਦਿਖਾਉਣਾ ਜੀ।
ਆਉਂਦੀ ਸਭ ਸਭ ਅਜੇ ਵੀ ਕਨੈਕਸ਼ਨ ਕੱਟ ਵੀ ਦਿੱਤਾ, ਹੁਣ ਬੰਦ ਹੋਇਆ।
ਹਾਂ, ਹੁਣ ਬੰਦ ਹੋਇਆ ਬਿਨਾਂ
ਬੰਦ ਹੋਣ ਦੇ ਬਾਵਜੂਦ ਚੱਲੀ ਵੀ ਜਾਂਦਾ,
ਅੱਛਾ ਅੱਛਾ, ਮਿੰਟ ਤੋਂ ਬਾਅਦ ਵੀ ਚੱਲੀ ਗਿਆ ਜੀ।
ਬਿਜਲੀ ਦੇ ਹੁਣ ਤੇ।
ਅੱਛਾ ਅੱਛਾ,
ਬਾਅਦ ਵੀ ਚੱਲੀ ਗਿਆ ਹੈ, ਪਟਣ ਦੇ ਕਨੈਕਸ਼ਨ ਕੱਟਣ ਦੇ ਬਾਵਜੂਦ ਵੀ ਹੁਣ ਲਾਈਟਾਂ ਬੰਦ ਹੋਈਆਂ ਨੇ।
ਆ ਹੁਣ ਲਾਈਟਾਂ ਬੰਦ ਹੋਈਆਂ ਨੇ। ਵਾਹ, ਵਾਕਿਆ ਸੀ ਸੱਚ ਹੈ ਜੀ। ਹੈਂ,
ਬਿਲਕੁਲ ਸੱਚ ਹੈ ਜੀ।
ਅੱਛਾ ਅੱਛਾ।
ਇਹ ਐਵੇਂ ਲੈ ਜਾਣਗੇ, ਐਵੇਂ ਉਤਰ ਉਤਰ ਚਾ ਜਾਣਾ। ਆ ਥੱਲੋਂ ਤਾਰ ਅਗਲੀ ਪਾਸੇ ਕਰ ਤੇ।
ਤਾਰ ਪਿੱਛਾ ਕੱਢ
ਇਹ ਵੀ
ਆ ਤਾਰ ਪਹਿਲਾਂ ਧਿਆਨ ਨਾਲ ਕਰੋ, ਧਿਆਨ ਨਾਲ।
ਅਰਥ
ਨਾਲ ਜੁੜੇ ਖੜੇ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਬਸ ਇਹ ਹੀ ਰੱਖਿਆ।
ਕੁੰਡੀਆਂ ਦੀ ਗਿੱਲੀ ਜੀ ਤੇ
ਇਹ ਥੋੜਾ ਮੋੜ ਕੇ ਐਂ ਕਰ ਲਓ ਤੇ ਉਹਦੀ ਥਾਂ ਬਣਾ ਲਓ।
ਉਹ ਨਹੀਂ, ਇਹ ਲਾਣੀ ਨਹੀਂ।
ਨਹੀਂ ਨਹੀਂ, ਐਵੇਂ ਹੀ ਲਾਣੀ ਹੈ।
ਐਵੇਂ ਲਾ ਦੇ ਬਸ।
ਨਹੀਂ ਤੇ ਤਾਰ ਇੱਕੋ ਹੀ, ਦੂਜੀ ਕਿੱਧਰ?
ਆ ਦੂਜੀ ਵੀ ਨਾਲ ਖੜੀ ਹੈ।
ਪਹਿਲਾਂ ਕੁੰਡੀ ਤਾਂ ਬਣਾ ਲੈ, ਇਹਦੇ ਚ ਕਿਹੜਾ ਕਰੰਟ ਹੋਣਾ।
ਆਏਂਗੇ।
ਮੀਟਰ ਦੀ ਰੀਡਿੰਗ ਉਹ ਵਿਖਾ ਜਾਂਦਾ।
ਨਹੀਂ, ਇਹਦੇ ਬੈਟਰੀ ਪਾਈ ਵੀ ਕੀ ਚੱਕ ਕਿਉਂ ਚੱਲੀ ਜਾਂਦਾ ਹੈ?
ਕੀ ਬੈਟਰੀ ਵਾਲਾ ਕਿ ਕੀ ਹੈ?
ਆਪਾਂ ਤਾਰਾਂ ਵੀ ਕੱਟਦੀਆਂ ਨੇ।
ਬਿਜਲੀ ਸਿਸਟਮ ਹੈ ਕਿ ਕੀ ਇਹਦੇ ਚ ਬੈਟਰੀ ਸਿਸਟਮ ਹੈ?
ਚੱਲੀ ਜਾਣੀ ਹੈ ਜਦੋਂ ਤੱਕ।
ਕਮਾਲ ਹੈ ਕਿ
ਬਿਨਾਂ ਬਿਜਲੀ ਤੋਂ ਇਹ ਚੱਲੀ ਜਾਂਦਾ ਮੀਟਰ।
ਵਾਹ ਜੀ, ਆਹ ਵੇਖੋ ਜੀ, ਬਿਜਲੀ ਤੋਂ ਬਿਨਾਂ ਵੀ ਮੀਟਰ ਚੱਲੀ ਜਾਂਦੇ ਨੇ।
ਤੇ ਜੇ ਸਰਕਾਰ ਕੋਲ ਪੁਰਾਣੇ ਮੀਟਰ ਗਰਾਰੀ ਵਾਲੇ ਹੈਗੇ ਨੇ ਤੇ ਉਹ ਸਾਡੇ ਲਗਾਏ ਜਾਣ, ਅਸੀਂ ਬਿੱਲ ਵੀ ਭਰਾਂਦੇ।
ਆ ਗਰਾਰੀ ਤਾਂ ਹੀ ਘੁੰਮਣਾ ਜੀ ਵਿੱਚ ਉਹਦਾ ਲੋਡ ਪਵੇਗਾ ਤਾਂ ਹੈਂ।
ਮੀਟਰ ਵੀ
ਪਰ ਮੋਟ- ਥੱਲੇ ਨਾ ਮੋਟੀ ਜੀ ਥਾਂ ਤੇ।
ਇਹ ਤਾਂ ਰੇਂਜ ਤੇ ਚੱਲਦਾ ਹੈ ਨਾ।
ਇੱਥੇ।
ਹਾਂ, ਗੱਲ ਤੇ ਐਵੇਂ ਹੋ ਗਈ ਕਿ ਹੁਣ ਤਾਰ ਆਪਾਂ ਅੱਧਾ ਮਿੰਟ ਪਹਿਲਾਂ ਪੱਟਦੀ, ਫਿਰ ਵੀ ਉਹ ਮੀਟਰ ਚੱਲੀ ਗਿਆ ਹੈਂ।
ਚਿੱਪ ਰੇਂਜ ਤੇ ਚੱਲੀ ਜਾਣੀ ਹੈ ਤਾਂ। ਚੱਲੀ ਗਿਆ ਬਸ।
ਇਹ ਸੱਚ ਹੀ, ਝੂਠ ਨਹੀਂ ਜੀ।
ਇਹ ਸਰਕਾਰ ਸਰਕਾਰ ਸੱਚ ਬਣਾਉਂਦੀ, ਆਪਾਂ ਝੂਠ ਬਣਾਣੇ, ਉਹ ਬਣਦੀ ਨਹੀਂ ਇਹ
ਬਿਲਕੁਲ ਸੱਚ ਹੈ ਜੀ।
ਹਾਂ।
ਗੱਲ ਨੂੰ। ਹੁਣ ਜਥੇਬੰਦੀ ਨੇ ਫੈਸਲਾ ਹੀ ਜਦੋਂ ਕਰ ਲਿਆ ਵੀ ਇਹ ਨਹੀਂ ਚਾਹੀਦੇ ਸਾਨੂੰ।
ਉੱਤੋਂ ਦੀ ਪਾ ਲਾ।
ਇਹ ਕਿਹਨੂੰ ਨਾਲ ਲੱਗੇ ਨਾ ਪਲਾਸ। ਲਓ ਜੀ ਪ੍ਰਧਾਨ ਸਾਹਿਬ।
ਹਾਂਜੀ ਹਾਂਜੀ, ਲਾਈ ਜਾਂਦੇ, ਬਿਲਕੁਲ ਕੁੰਡੀਆਂ ਲਾਈ ਜਾਂਦੇ ਅਸੀਂ।
ਡਾਇਰੈਕਟ ਕੁੰਡੀਆਂ ਲਾਤੀਆਂ ਜੀ।
ਇਹ ਜ਼ਿੰਮੇਵਾਰੀ ਜਥੇਬੰਦੀ ਦੀ ਹੈਗੀ।
ਪ੍ਰਧਾਨ ਜੀ ਕਿੱਧਰ ਚਲੇ ਗਏ?
ਹਾਂਜੀ, ਟਰੈਕਟਰ ਲੰਘਣਾ।
ਹਾਂ ਹਾਂ, ਤੂੰ ਪੱਠੇ ਵੇਚਦਾ ਹੋਣਾ ਹੈ। ਹਾਂ, ਚਿੱਪ ਵਾਲੇ, ਚਿੱਪ ਵਾਲੇ। ਅੱਛਾ ਪ੍ਰਧਾਨ ਸਾਹਿਬ, ਮੰਨ ਲਓ ਬਿਜਲੀ ਮਹਿਕਮਾ ਆ ਜਾਵੇ, ਇਹਨੇ ਕਿ ਵੀ ਤੁਸੀਂ ਕਿਉਂ ਕੁੰਡੀਆਂ ਲਾਏ, ਕੀ ਇਹ ਜਵਾਬ ਦੇਣਗੇ?
ਹਾਂਜੀ, ਇਹ ਜਵਾਬ ਦੇਣਗੇ ਵੀ ਕ- ਕਿਸਾਨ ਜਥੇਬੰਦੀਆਂ ਨੇ ਕਿਹਾ ਸੀ ਸਾਨੂੰ।
ਅੱਛਾ ਜੀ।
ਇਹ ਜ਼ਿੰਮੇਵਾਰ ਸਾਡੀ ਹੈ, ਕੁੰਡੀਆਂ ਸਿੱਧੀਆਂ ਲਾਵਾਂਗੇ, ਜੇ ਗਰਾਰੀ ਵਾਲੇ ਮੀਟਰ ਲਾਓਗੇ ਤੇ ਅਸੀਂ ਲਾਉਣ ਦਿਆਂਗੇ।
ਅੱਛਾ।
ਇਸ ਤੋਂ ਇਲਾਵਾ ਹੋਰ ਕੋਈ ਇਹਦਾ ਸਵਾਲ ਨਹੀਂ ਹੈਗਾ।
ਅੱਛਾ ਜੀ, ਠੀਕ ਹੈ ਵੀ ਆਪਾਂ ਧੱਕੇ ਨਾਲ ਨਹੀਂ ਪੱਟ ਰਹੇ, ਆਪਾਂ ਕਹਿੰਦੇ ਮੀਟਰ ਲਾਓ, ਭਾਵੇਂ ਗਰਾਰੀ ਲਾ ਦਿਓ।
ਅਸੀਂ ਪੜਦੇ ਪਏ ਉਹਦੀ ਸਹਿ- ਸਹਿਮਤੀ ਨਾਲ ਪੜ ਰਹੇ ਹਾਂ।
ਠੀਕ ਹੈ, ਠੀਕ ਹੈ।
ਐਵੇਂ ਧੱਕਾ ਨਹੀਂ ਹੋਏਗਾ।
ਅੱਛਾ ਅੱਛਾ।
ਇਹ ਸਾਰੀ ਪੰਜਾਬ ਦੀ ਜਥੇਬੰਦੀ ਦਾ ਹੈ।
ਸੋਹਣ ਸਿੰਘ।
ਆਹ ਡਾਕਟਰ ਦਾ ਮੀਟਰ ਪੱਟ ਚੁੱਕਿਆ ਹੈ, ਕੁੰਡੀ ਇਹਦੇ ਲਾ ਚੱਲੇ ਹਾਂ ਅਸੀਂ।
ਹਾਂਜੀ ਪ੍ਰਧਾਨ। ਅੱਛਾ, ਕੁੰਡੀ ਤੁਸੀਂ ਲਾ ਤੀ?
ਹਾਂ, ਕੁੰਡੀ ਵੀ ਅਸੀਂ ਲਾ ਦਿੱਤੀ ਏ। ਤੇ ਜੇ ਇਹਦਾ ਸਰਕਾਰ ਕੋਲ ਦੂਸਰਾ ਪੁਰਾਣੇ ਜਿਹੜੇ ਚੱਲ ਰਹੇ ਸੀ ਪਹਿਲਾਂ ਗਰਾਰੀ ਵਾਲਾ ਮੀਟਰ, ਜੇ ਉਹ ਹੈਗਾ ਹੈ, ਤਾਂ ਉਹ ਸਰਕਾਰ ਲਾ ਜਾਵੇ, ਅਸੀਂ ਮੀਟਰ ਵੀ ਲਵਾਵਾਂਗੇ ਤੇ ਬਿੱਲ ਵੀ ਭਰਾਂਗੇ। ਤੇ ਇਹਦੀ ਸਮਰੱਥਾ ਸਾਡੇ ਕੋਲ ਬਿੱਲ ਭਰਨ ਦੀ ਨਹੀਂ ਹੈਗੀ।
ਅੱਛਾ, ਅੱਛਾ। ਨਹੀਂ ਹੈਗੀ, ਠੀਕ।
ਹਾਂਜੀ ਹਾਂਜੀ, ਤੇ ਇਹ ਕੁੰਡੀ ਵੀ ਇਹਦੀ ਲਾ
ਸੋਹਣ ਆ ਰਹਾ ਯਾਰ।
ਲਿਆਓ ਜੀ।
ਆ ਵੰਡੋ ਪ੍ਰਸ਼ਾਦ ਵੰਡੋ। ਆ ਪਹਿਲਾਂ ਰਾਜੂ ਨੂੰ ਦਿਓ ਜੀ। ਰਾਜੂ ਲੈ ਲਾ, ਮੰਗੂ ਪ੍ਰਸ਼ਾਦ ਲੈ।
ਲੈ ਮੰਗਲ ਆਈ।
ਆ ਜਾ, ਆ ਜਾਵੇ ਸੁਖਦੇਵ ਵੀ।
ਲਓ ਜੀ, ਨਾਲ ਆ।
ਆ ਪ੍ਰਧਾਨ ਸਾਹਿਬ ਨੇ ਸ਼ਾਮ ਚੰਦ ਜੀ।
ਕੋਈ ਗੱਲ ਨਹੀਂ।
ਇਹ ਸ਼ਾਮ ਚੰਦ ਪ੍ਰਧਾਨ ਤੇ ਪ੍ਰੀਤਮ ਸਿੰਘ ਜੀ।
ਹਾਂਜੀ।
ਇਹ ਨਾਲ ਮੂੰਹ ਮਿੱਠਾ ਵੀ ਕਰਾ ਰਹੇ, ਵੇਖੋ ਜੀ।
ਬਿਲਕੁਲ ਜੀ, ਮੈਂ
ਆ ਸੋਹਣੋ ਨੇ ਕਰੀ ਕੀ ਵੰਡੀ ਜਾਣਾ ਓਏ?
ਕਾਈ।
ਇਹ ਟੌਫੀਆਂ ਨੇ ਜੀ।
ਟੋਪੀਆਂ, ਟੋਪੀਆਂ ਬੱਚਿਆਂ ਵਾਲੀਆਂ, ਬੱਚਿਆਂ।
ਆ ਵੇਖੋ ਜੀ, ਵਾਹ ਹੈ।
ਲੋਕ ਕੁਛ ਨਹੀਂ।
ਠੀਕ, ਵੰਡ ਦੇ, ਵੰਡ ਦੇ।
ਇਹ ਟੋਪੀਆਂ ਨਾਲ ਹੀ ਕੁਝ ਰਹਿੰਦੇ ਨੇ।
ਓ ਇਹਨਾਂ ਲਈ ਸਰ ਜਾਂਦਾ। ਵਧੀਆ ਵਧੀਆ, ਵੀ ਆਪਾਂ ਲਾਲਚ ਨਹੀਂ ਕੀਤਾ ਕਦੇ ਵੀ ਸਾਨੂੰ ਚਾਹ ਪਿਆਓ, ਦੁੱਧ ਪਿਆਓ, ਬੈਗ
ਸਾਨੂੰ ਸਾਨੂੰ ਕੋਈ ਲਾਲਚ ਨਹੀਂ ਹੈਗਾ ਕਿਸੇ
ਮੂੰਹ ਮਿੱਠਾ ਕਰਨਾ ਹੈ।
ਹੈਗਾ ਸੀ ਨਾ ਪ੍ਰਧਾਨ ਮੰਤਰੀ ਦਾ ਬਿਆਨ।
ਕਿਸਾਨ ਸੰਘਰਸ਼ ਕਮੇਟੀ ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ।
ਜਿੰਦਾਬਾਦ।
ਕਿਸਾਨ ਸੰਘਰਸ਼ ਕਮੇਟੀ
ਜਿੰਦਾਬਾਦ।
ਸਾਰੇ ਉੱਚੀ ਬੋਲੇਗਾ ਨਾ ਮਗਰ।
ਜਿੰਦਾਬਾਦ।
Very good.
Punjab ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ
ਬਸ ਠੀਕ ਹੈ ਜੀ।
ਅੱਗੇ ਚਲੋ।
ਲਓ ਜੀ, ਬਾਕੀ ਹੋਰ ਵੀ ਕਿਸੇ ਰਹਿੰਦੇ ਚਿੱਪ ਵਾਲੇ ਮੀਟਰ ਤੇ ਫੋਨ ਕਰਕੇ ਦੱਸ ਸਕਦੇ ਜੀ।
ਹੋਰ ਵੀ ਕੋਈ ਪੁਰਾਣਾ ਚਾਹੁੰਦਾ ਹੈਗਾ ਹੈ, ਉਹ ਬਿਲਕੁਲ ਅਸੀਂ ਪੱਟਾਂਗੇ ਤੇ ਸਰਕਾਰ ਨੂੰ ਜਾ ਕੇ ਜਮ੍ਹਾਂ ਕਰਵਾਵਾਂਗੇ।
ਹਾਂਜੀ ਹਾਂਜੀ। ਠੀਕ ਹੈ। ਜਮ੍ਹਾਂ ਕਰਾਵਾਂ, ਠੀਕ ਹੈ। ਚਲੋ, ਬੜੀ ਮਿਹਰਬਾਨੀ ਜੀ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਲੋਕਾਂ ਨੂੰ ਪਤਾ ਲੱਗੇ ਕਿਸਾਨ ਯੂਨੀਅਨ ਬੜੀ ਪਾਵਰ ਜਾ ਰਹੀ ਹੁਣ ਚੜ੍ਹਦੀ ਕਲਾਂ 'ਚ ਜੀ।
ਬਿਲਕੁਲ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ